ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੇ ਪਾਤਸ਼ਾਹ, ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਨੇ ਸਾਰੀ ਜ਼ਿੰਦਗੀ ਲੰਘਾ ਦਿੱਤੀ। ਤੇ ਜਦੋਂ ਸਤਿਗੁਰ ਮਹਾਰਾਜ ਨੇ ਜਗਤ ਜਲੰਦੇ ਨੂੰ ਉਤਾਰਿਆ, ਸੰਸਾਰ ਦੀਆਂ ਚਾਰ ਦਿਸ਼ਾਵਾਂ ਦਾ ਚੱਕਰ ਲਗਾਇਆ, ਤਾਂ ਭਾਈ ਮਰਦਾਨਾ ਜੀ ਮਹਾਰਾਜਾ ਨਾਲ ਹੀ ਹੁੰਦੇ ਸਨ। ਤੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਣੀ ਤਾਂ ਸਤਿਗੁਰੂ ਮਹਾਰਾਜ ਨੇ ਇਸ਼ਾਰਾ ਕਰਨਾ ਕਿ ਭਾਈ ਫਲਾਣੀ ਜਗ੍ਹਾ ਤੇ ਤੂੰ ਜਾਇਆ। ਤੇ ਮਰਦਾਨੇ ਦੇ ਪ੍ਰੇਮੀਆਂ ਭੁੱਖ ਨੇ ਦੁਨੀਆ ਦਾ, ਸੰਸਾਰ ਦਾ ਭਲਾ ਕੀਤਾ। ਜਦੋਂ ਭਾਈ ਮਰਦਾਨਾ ਜੀ ਦਾ ਅੰਤਮ ਸਮਾਂ ਆਇਆ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਮਰਦਾਨਿਆਂ, ਤੇ ਤੇਰਾ ਭਾਈ ਅੰਤਮ ਸਮਾਂ ਆ ਗਿਆ, ਅਖੀਰ ਸਮਾਂ ਆ ਗਿਆ ਹੈ। ਤੇਰੀ ਕੋਈ ਮੰਗ ਹੋਵੇ, ਤੇਰੀ ਕੋਈ ਇੱਛਾ ਹੋਵੇ ਤਾਂ ਤੇਰੀ ਯਾਦਗਾਰ ਬਣਾ ਦਿੰਦੇ ਹਾਂ। ਤਾਂ ਭਾਈ ਮਰਦਾਨਾ ਜੀ ਕਹਿ ਆਖਣ ਲੱਗੇ, ਸਤਿਗੁਰੂ, ਹੁਣ ਆਹ ਸਰੀਰ ਮੜੇ ਵਿੱਚੋਂ ਕੱਢ ਕੇ ਹੁਣ ਇੱਟਾਂ ਦੇ ਮੜੇ ਵਿੱਚ ਮੈਨੂੰ ਤੁਸੀਂ ਵਾੜਨ ਲੱਗੇ ਹੋ, ਤਾਂ ਕਿਰਪਾ ਕਰੋ ਮੈਨੂੰ ਜੇ ਥਾਂ ਦੇਣੀ ਹੈ ਤਾਂ ਆਪਣੇ ਹਿਰਦੇ ਰੂਪੀ ਘਰ ਵਿੱਚ ਦੇਵੋ। ਤਾਂ ਇਹ ਬਚਨ ਸੁਣ ਕੇ ਮਰਦਾਨੇ ਦੇ ਸਤਿਗੁਰ ਮਹਾਰਾਜ ਨੇ ਮਰਦਾਨੇ ਦੇ ਸਿਰ ਤੇ ਹੱਥ ਰੱਖਿਆ ਤਾਂ ਮਰਦਾਨਾ ਜੀ ਆਪਣੇ ਸਵਾਸ ਪੂਰੇ ਕਰ ਗਏ ਸਨ। ਸਾਨੂੰ ਵੀ ਗੁਰਮੁਖ ਪਿਆਰੋ ਭਾਈ ਮਰਦਾਨਾ ਜੀ ਤੋਂ ਸਿੱਖਣਾ ਚਾਹੀਦਾ ਹੈ ਕਿ ਦੁੱਖ ਹੋਵੇ, ਸੁੱਖ ਹੋਵੇ, ਹਰ ਵੇਲੇ ਉਸ ਅਕਾਲ ਪੁਰਖ ਦਾ ਤੇ ਗੁਰਬਾਣੀ ਦਾ ਧਿਆਨ ਧਰੀਏ, ਕਿਉਂਕਿ ਗੁਰਮੁਖ ਪਿਆਰੋ ਸਿੱਖ ਉਹੀ ਹੈ ਜੋ ਮਰਦੇ ਦਮ ਤੱਕ ਸਤਿਗੁਰੂ ਨਾਲ ਨਿਭਾ ਦੇਵੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।